ਕਬੂਤਰ ਬਿੰਦਰ ਆਹ ਬਾਈ ਬਿੰਦਰ ਪੂਹਲਿਆਂ ਚੋਂ ਕਬੂਤਰ?
ਕਬੂਤਰੀ ਹਜ਼ਾਰ ਵਾਲਿਆਂ ਦੀ ਲਾਈ ਸੀ ਬਾਈ। ਹਾਂ।
ਜਮਾ ਪਿਓਰ ਆ ਬਾਈ ਇਹ?
ਇਹ ਕਬੂਤਰੀ ਹਜ਼ਾਰ ਵਾਲੀ ਦੀ ਆ ਬਾਈ।
ਆਹ।
ਹਾਂ, ਜਮਾ ਪਿਓਰ ਬਿੰਦਰ ਵਾਲਾ ਬੜਾ ਮੁੱਲ ਲਿਆ ਸੀ।
ਇਹ ਕਿਹੜੇ?
ਵੱਡਾ ਉਹਦੇ ਆ ਇਹ।
ਅੱਛਾ, ਇਹ ਉਹਦਾ ਪੱਠਾ ਇਹ।
ਇਹ ਨਹੀਂ ਹਰੇਕ ਦੇ ਯਾਰ, ਜਿੱਦੇ ਛੱਡ ਤੋਂ ਉਹਨੇ ਦੋ ਤਿੰਨ ਸਾਲਾਂ ਦੇ ਛੱਡੇ ਨਹੀਂ ਸੀ।
ਆਹ ਕਬੂਤਰੀ ਕਿਹੜਾ ਜਮਾ?
ਵੱਡਾ ਮਰ ਗਿਆ। ਇਹਦੀ ਭੈਣ ਹੀ ਹੈ।
ਭੈਣ ਬਾਈ ਲਏ ਵੇ ਇਹ?
ਭੈਣ ਭਰਾ।
ਮਗਰਲੀ ਮੂਰਲੀ ਝੋਲੀ ਦੇ?
ਨਾ, ਇਹ ਤਾਂ ਪਤਾ ਨਹੀਂ ਦੂਜੀ ਤੀਜੀ ਝੋਲੀ ਦੇ ਹੁਣ, ਪਤਾ ਨਹੀਂ ਐ ਤਾਂ ਯਾਦ ਜੂਦ ਭੈਣ ਭਾਈ ਆ।
ਲਿਖਿਆ ਹੋਇਆ ਹੋਊਗਾ।
ਹਾਂ, ਲਿਖਿਆ ਲੁਖਾ ਨਹੀਂ, ਇਹ ਇਹ ਜਿਹਾ ਰੰਗ ਹੀ ਕੱਢਦੇ, ਹੋਰ ਨਹੀਂ ਕੱਢਦਾ ਕੋਈ।
ਠੀਕ ਆ, ਗੱਪ ਨਹੀਂ ਜਾਣੀ ਕਿ ਹੈਗਾ।
ਹੂੰ, ਰੰਗ ਹੀ ਇਹ ਜਿਹਾ ਕੱਢਣਾ, ਆਹੀ ਅੱਖ ਕੱਢਣੀ ਇਹਨਾਂ ਨੇ।
ਜਮਾ ਪਿਓਰ ਆ ਬਿੰਦਰ ਵਾਲੇ ਹਨਾ ਬਾਈ? ਵਿੱਚ ਬਾਈ ਕਹਿੰਦੇ ਵੀ ਬਿੰਦਰ ਵਾਲੇ ਪਿਓਰ ਆ ਜਿਹੜੇ, ਜਿਵੇਂ ਕਹਿੰਦੇ ਵੀ ਤੁਰੇ ਜਾਂਦੇ ਬਹਿਣ ਲੱਗੇ, ਚਲੋ ਝੂਠ ਹੀ ਆ ਵੀ ਗੱਲਬਾਤ, ਪਿਓਰ ਨਹੀਂ ਹੋਣੇ ਉਹਨਾਂ ਕੋਲ।
ਯਾਰ ਬਾਈ, ਇਹ ਤਾਂ ਬਾਲੇ ਕਬੂਤਰ ਉੱਡਦੇ ਜੇ, ਕਿਸੇ ਗੱਲ ਨੂੰ ਨਾ ਬਣਦਾ, ਉਹ ਹਰੇਕ ਬੰਦੇ ਦਾ ਨਹੀਂ ਬਣਦਾ।
ਸਹੀ ਗੱਲ ਆ।
ਅਗਲਾ ਕਹਿੰਦਾ ਗੁਰਦੇਵ ਗਲੇ ਭੱਜ ਜਾਂਦੇ ਆ, ਜੇ ਉਹਨੇ ਬਾਜ਼ੀਆਂ ਜਿੱਤੀਆਂ, ਦੁਨੀਆ ਜਿੱਤੀ ਆ ਫੇਰ ਹੀ ਨਾ
ਹੂੰ। ਉਹ ਬੱਚ ਉਹੀ ਗੱਲ ਵੀ ਲਾਲਚੀ ਨਾਲ ਲੈ
ਜੇ ਹੁਣ ਮੈਂ ਤੈਨੂੰ ਐਵੇਂ ਹੀ ਕਹਿੰਦਾ ਕੋਈ ਲਾਲ ਜਿਹਾ ਫੜ ਕੇ ਛੱਟਿਆਂ ਵਾਲਾ, ਇਹ ਤਾਂ ਨਿੱਕੇ ਨਿੱਕੇ ਪਿੰਡਾਂ ਤੋਂ ਨਹੀਂ ਜਿੱਤੇ। ਉਹ ਗਏ ਕੋਲ ਡੇ ਉੱਡੀ ਨੱਬੇ ਕਬੂਤਰ ਜਿੱਤੀ ਇਹਦੇ ਨਾਲ।
ਕੋਟ ਸਮੀਰ ਇੱਥੇ ਕਿੱਥੇ ਰਹਿ ਗਿਆ ਬਾਈ ਗੁਰਬੀਰ?
ਕੋਟ ਸਮੀਰ ਨੇੜੇ ਹੀ ਆ ਬਾਈ, ਬਠਿੰਡੇ ਦੇ ਨਾਲ ਹੀ ਆ।
ਕੋਟ ਸਮੀਰ ਕਿੱਥੇ ਆ? ਹਾਂ, ਉੱਥੋਂ ਦਾ ਮੁੰਡਾ ਅੱਗੇ ਲੈ ਕੇ ਮੇਰਾ ਉਹ।
ਨਾਲ ਹੀ ਆ ਬਠਿੰਡੇ ਦੇ।
ਤੂੰ ਯਾਦ ਕਰੀ ਜਾਂਦਾ ਸੀ, ਤੂੰ ਗੱਲਾਂ ਨਹੀਂ ਕਰੀ ਜਾਂਦਾ ਸੀ।
ਨੇੜੇ ਹੀ ਹੈ।
ਇਹ ਜਮਾ ਪਿਓਰ ਬਾਈ ਬਿੰਦਰ ਵਾਲਾ ਜੋੜਾ।